14 ਜੁਲਾਈ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਰਮਜੀਤ ਕੰਮੀ, ਜੋ ਪੈਨੀਕਲਾਂ ਦਾ ਹੈ, ਉਹਦੇ ਉੱਪਰ ਫਾਇਰਿੰਗ ਹੋਈ ਸੀਗੀ। ਉਹਨੂੰ ਇਨੀਸ਼ੀਅਲੀ ਸ਼ੱਕ ਸੀਗਾ ਕਿ ਇਹ ਫਾਇਰਿੰਗ ਜਿਹੜੀ ਹੈ ਉਹਦੀ ਪਰਸਨਲ ਰੰਜਿਸ਼ ਸੀਗੀ ਜੋ ਬੱਗਾ ਖਾਨ ਨਾਲ, ਉਹਦਾ ਕਰਕੇ ਬੱਗਾ ਖਾਨ ਦੁਆਰਾ ਕਰਵਾਈ ਗਈ ਹੈ। ਇਸ ਨੂੰ ਅਸੀਂ ਇਨਵੈਸਟੀਗੇਟ ਜਦੋਂ ਕੀਤਾ ਤੇ ਸਾਡੇ ਸਾਰੇ ਫੈਕਟ ਸਾਹਮਣੇ ਆ ਗਏ। ਇਹਦੇ ਵਿੱਚ ਬਸ਼ੀਰ ਖਾਨ ਐਂਡ ਗਗਨਦੀਪ, ਇਹਨਾਂ ਵੱਲੋਂ ਫਾਇਰਿੰਗ ਕੀਤੀ ਸੀਗੀ ਬੱਗਾ ਖਾਨ ਦੇ ਕਹਿਣ ਦੇ ਉੱਤੇ, ਤੇ ਇਹਨਾਂ ਕੋਲੋਂ ਜੋ ਵਾਰਦਾਤ ਵਿੱਚ ਦੋ ਪਿਸਟਲ ਜਿਨ੍ਹਾਂ ਦੇ ਦੁਆਰਾ ਫਾਇਰਿੰਗ ਹੋਈ ਸੀਗੀ, ਉਹ ਵੀ ਰਿਕਵਰ ਹੋ ਗਏ ਨੇ। ਮੋਟਰਸਾਈਕਲ ਐਂਡ ਚਾਰ ਜ਼ਿੰਦਾ ਲਾਈਵ ਰਾਉਂਡਸ, ਉਹ ਵੀ ਜਿਹੜੇ ਰਿਕਵਰ ਹੋਏ। ਬੱਗਾ ਖਾਨ ਦੀ ਕੋਈ ਪਰਸਨਲ ਰੰਜਿਸ਼ ਸੀਗੀ ਕਰਮਜੀਤ ਸਿੰਘ ਨਾਲ, ਜਿਹਦਾ ਕਰਕੇ ਇਹ ਫਾਇਰਿੰਗ ਹੋਈ ਹੈ।
ਬੱਗਾ ਖਾਨ ਤੇ ਕਿੰਨੇ ਕੁ ਜਿਹੜੇ ਹੈਗੇ ਮੁਕੱਦਮੇ ਕਾਹਦੇ ਕਾਹਦੇ ਦਰਜ ਹੈਗੇ ਆ ਜੀ, ਕਿੰਨੇ ਕਿੰਨੇ ਅੰਦਾਜ਼ਾ?
ਹੁਣ ਤੱਕ ਉਹਦੇ ਤੇ ਕੁੱਲ 64 ਮੁਕੱਦਮੇ ਦਾਇਰ ਨੇ, ਇਹ ਅਲੱਗ-ਅਲੱਗ ਧਾਰਾ ਸੇ ਨੇ। ਤੇ ਬਾਕੀ ਜਿਹੜਾ ਬਸ਼ੀਰ ਹੈ ਉਹਦੇ ਤੇ 6 ਮੁਕੱਦਮੇ ਨੇ, ਜਿਹੜਾ ਗਗਨਦੀਪ ਹੈ ਉੱਤੇ 3 ਪਹਿਲਾਂ ਅਪਰਾਧਿਕ ਮੁਕੱਦਮਾ।